ਤਿੰਨ ਫੀਟ ਡਾਊਨ ਹੌਲੀ ਹੌਲੀ ਗੱਡੀ ਜਾਵੇ, ਚੋਬਰ ਪਲਾਜੇ ਵਿੱਚ ਗੇੜੇ ਕੱਢੀ ਜਾਵੇ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਤੇ ਅੱਜ ਹੈਗਾ ਨੈਕਸਟ ਡੇ, ਯਾਨੀ ਕਿ ਅਗਲਾ ਦਿਨ। ਤੇ ਅੱਜ ਚੱਲੇ ਆ ਫੇਰ ਪਿੰਡ ਪਨਿਆਲੀ ਨੂੰ। ਬਾਈ ਹੁਣੀ ਸਵੇਰ ਦੇ ਅੱਠ ਵਜੇ ਸਾਨੂੰ ਉਡੀਕਦੇ ਆ, ਟਾਈਮ ਵੱਜ ਗਏ ਬਾਰਾਂ। ਤੇ ਅਸੀਂ ਟਾਈਮ ਦੇ ਬਹੁਤ ਜ਼ਿਆਦਾ ਪਾਬੰਦ ਆ, ਸ਼ੁਰੂ ਤੋਂ ਆਦਤ ਹੀ ਆਪਣੀ, ਯਾਨੀ ਟਾਈਮ ਤੋਂ ਪਹਿਲਾਂ ਚੱਲਣਾ। ਜੇ ਅਗਲਾ ਅੱਠ ਵਜੇ ਦਾ ਟਾਈਮ ਦਿੰਦਾ ਤਾਂ ਅਸੀਂ ਛੇ ਵਜੇ ਪਹੁੰਚ ਜਾਣਾ। ਤੇ ਬਾਕੀ ਅੱਜ ਅਗਲਾ, ਯਾਨੀ ਅਗਲਾ ਪਾਰਟ ਬਲੌਗ ਦਾ ਇਹ। ਤੇ ਅੱਜ ਤੁਹਾਨੂੰ ਦੱਸਦੇ ਆ ਵੀ ਕਿਆ ਕਿਆ ਕਰਨਾ, ਕਿੱਦਾਂ ਕਿੱਦਾਂ, ਕਿਆ ਕਿਆ ਰਸਮਾਂ ਜੋ ਜੋ ਹੁੰਦੀਆਂ, ਤੁਹਾਨੂੰ ਮੈਂ ਉਹ ਵੀ ਦਿਖਾਉਣਾ ਹੈ ਸਾਰਾ ਕੁਝ ਹੈ ਨਾ। ਤੇ ਥੋੜ੍ਹੀ ਜਿਹਾ ਮੈਨੂੰ ਤੀਵੀਆਂ ਤੋਂ ਸੰਗ ਲੱਗਦੀ ਰਹਿੰਦੀ, ਉਹਦੇ ਉੱਤੇ ਮੈਂ ਕੈਮਰਾ ਤਾਂ ਨਹੀਂ ਕੱਢਦਾ। ਤੇ ਦਿਖਾਉਣ ਨੂੰ ਤਾਂ ਸਾਰਾ ਆਪਣਾ ਕਲਚਰ ਜੀ ਕਰਦਾ ਵੀ ਜੋ ਜੋ ਕਰਦੇ ਨਾ, ਕਿੱਦਾਂ ਕਿੱਦਾਂ ਸਭ ਕੁਝ ਦਿਖਾਈਏ। ਤੇ ਬਾਕੀ ਮਿਲਦੇ ਸਿੱਧਾ ਪਨਿਆਲੀ ਜਾ ਕੇ, ਲੇਟ ਬਹੁਤ ਹੋ ਗਿਆ ਅੱਜ ਵੀ ਬਾਬਿਓ। ਬਾਕੀ ਵਿਆਹ ਵਾਲਾ ਮੁੰਡਾ ਉਡੀਕਦਾ ਆ, ਲਾੜਾ ਮੈਨੂੰ ਸਵੇਰ ਦਾ ਦਸ ਵਜੇ ਦਾ ਹੈ ਨਾ। ਰੋਪੜ ਨੂੰ ਜਾਣਾ, ਥੋੜੀ ਡੈਂਟਿੰਗ ਪੈਂਟਿੰਗ ਕਰਾਉਣੀ ਆ, ਤੁਹਾਨੂੰ ਪਤਾ ਮਾੜੀ ਮੋਟੀ ਕਰਾਉਣੀ ਪੈਂਦੀ ਆ। ਮੰਨਦਾ ਨਹੀਂ ਸੀਗਾ, ਧੱਕੇ ਨਾਲ ਕਰਵਾਉਣ ਲੱਗਿਆ। ਮੈਂ ਕਿਹਾ ਨਹੀਂ, ਮਾੜਾ ਮੋਟਾ ਵੀ ਮੇਰੇ ਵਰਗਾ ਹੀ ਆ, ਮੈਂ ਵੀ ਕੱਖ ਨਹੀਂ ਕਰਾਇਆ ਸੀਗਾ, ਨਾ ਮਾਈਆਂ ਲਵਾਇਆ ਸੀਗਾ, ਨਾ ਨਾ ਕੋਈ ਰੀਤੀ ਰਿਵਾਜ ਕੀਤਾ ਸੀਗਾ। ਤੇ ਇਹਨੂੰ ਵੀ ਧੱਕੇ ਨਾਲ ਮਨਾਇਆ, ਮੈਂ ਕਿਹਾ ਨਹੀਂ, ਸ਼ਗਨ ਜੇ ਹੁੰਦੇ ਕਿ ਕਰ ਲੈਣੇ ਚਾਹੀਦੇ ਆ ਨਾ। ਪਹੁੰਚ ਗਏ ਪਿੰਡ ਪਨਿਆਲੀ, ਟੋਲ ਪਲਾਜ਼ਾ ਪਾਰ ਕਰਕੇ ਖੜੇ ਆ। ਪਿੱਛੇ ਦੀਦੀ ਆਂਦੀ ਹੈ ਬੱਸ, ਭੂਆ ਦਾ ਫੋਨ ਆਇਆ ਸੀ, ਕਹਿੰਦੇ ਦੀਦੀ ਨੂੰ ਨਾਲੇ ਬਿਠਾ ਲਿਆਇਓ। ਤਾਂ ਹੁਣ ਖੜੇ ਆ, ਦੋ ਚਾਰ ਪੰਜ ਮਿੰਟ ਹੋ ਗਏ ਟੋਲ ਪਲਾਜ਼ੇ ਤੇ ਖੜਿਆਂ ਨੂੰ। ਉਧਰ ਬਾਈ ਉਡੀਕਦਾ, ਰੋਪੜ ਨੂੰ ਜਾਣਾ ਡੈਂਟ। ਲੈ ਵੇ ਮਿੱਤਰਾ, ਪਹੁੰਚ ਗਿਆ ਪਿੰਡ ਪਨਿਆਲੀ, ਚੱਲੇ ਹੁਣ ਰੋਪੜ ਨੂੰ, ਮਾੜੀ ਡੈਂਟਿੰਗ ਫੈਂਟਿੰਗ ਕਰਾ ਲਈਏ, ਮੋਰੇ ਵਿਆਹ ਆ। ਤੇ ਬਾਕੀ ਬਾਈ ਗੁਰਮੁਖ ਸਿੰਘ ਆਪਣੇ ਨਾਲ, ਬਿਆੰਦਰ ਮੁੰਡਾ ਹੈ ਗੁਰਮੁਖ ਸਿੰਘ ਮਾਨ ਆਪਣੇ ਨਾਲ ਆ। ਹੁਣ ਚੱਲੇ ਆ ਰੋਪੜ ਨੂੰ, ਚਿੱਲ ਕਰਦੇ ਆ। ਓਏ ਬਾਬੇ, ਗਰਮੀ ਇੰਨੀ ਹੋ ਗਈ, ਦੋ ਕੁ ਦਿਨ ਮੌਸਮ ਐਨ ਠੰਡਾ ਸੀਗਾ, ਆਪਾਂ ਕਿਹਾ ਚੱਲ ਵਿਆਹ ਵਧੀਆ ਠੰਡਾ ਮੌਸਮ ਲੰਘ ਜੂਗਾ, ਪਰ ਅੱਜ ਫੇਰ ਗਰਮੀ ਹੋ ਗਈ ਆ ਬਾਗਾਉਣ। ਵੇ ਗੁਰਮੁਖਾ, ਵੇ ਗਰਮੀ 'ਚ ਵਿਆਹ ਕਰਾਉਣ ਲੱਗਿਆ ਤੂੰ ਇੰਨੀ?
ਹੋਰ ਕਰਾਉਣਾ ਹੀ ਪੈਂਦਾ ਬਾਈ, ਜਦੋਂ ਟਾਈਮ ਆ ਜਾਵੇ।
ਸਹੀ ਗੱਲ ਹੈ, ਕੰਮ ਟਾਈਮ ਨਾਲ ਹੋ ਜਾਵੇ ਵਧੀਆ ਭਰਾ। ਲੈ ਵੇ ਮਿੱਤਰਾ, ਪਹੁੰਚ ਗਏ ਆ ਰੋਪੜ ਹੈ, ਕਰੋ ਦਰਸ਼ਨ ਬਾਬੇ ਟਿੱਬੀ ਸਾਹਿਬ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਇਹਨਾਂ ਦੇ ਕਰਕੇ ਹੀ ਤੁਰੇ ਫਿਰੇ ਫਿਰਦੇ ਆ, ਇਹਨਾਂ ਤੋਂ ਬਿਨਾਂ ਕੱਖ ਨਹੀਂ ਹੈਗਾ ਬਾਬਿਓ। ਰੋਪੜ ਰਹੇ ਆਪਾਂ ਤਿੰਨ ਚਾਰ ਸਾਲ, ਬਹੁਤ ਨਜ਼ਾਰੇ ਲਏ ਰੋਪੜ। ਸਾਰੇ ਯਾਰ ਦੋਸਤ ਇੱਧਰ ਦੇ ਹੁੰਦੇ ਸੀ ਆਪਣੇ। ਤੇ ਬਾਈ ਸਾਡਾ ਇੱਥੇ ਕਾਲਜ ਸੀਗਾ ਲੱਗਿਆ ਆ, ਤੇ ਬਸ ਇੱਥੇ ਰਹੇ ਰੋਪੜ, ਨਜ਼ਾਰੇ ਨਜ਼ੂਰੇ ਲਏ ਆਪਾਂ ਜ਼ਿੰਦਗੀ ਦੇ ਸਾਰੇ।
ਆ ਫੀਲਿੰਗ।
ਕਿੰਨੇ ਸੌ ਸਾਲ ਕਹਿੰਦੇ ਪੁਰਾਣਾ ਪੁਲ ਆ, ਕਹਿੰਦੇ ਗੋਰਿਆਂ ਨੇ ਬਣਾਇਆ ਬਾਬੇ ਉਹ, ਗੋਰਿਆਂ ਨੇ ਹਨਾ, ਗੋਰਿਆਂ ਦੇ ਟਾਈਮ ਦਾ ਪੁਲ ਆ, ਦੇਖ ਲਓ ਅੱਜ ਵੀ ਹੈਗਾ। ਜਿਹੜੇ ਆਪਣੇ ਬਣਾਦੇ ਆ ਦੋ ਦੋ ਤਿੰਨ ਤਿੰਨ ਸਾਲ ਚ ਕਈ ਤਾਂ ਡਿੱਗ ਪਏ ਯਾਰ। ਕਿੰਨੀ ਟੈਕਨੋਲੋਜੀ ਨਾਲ, ਤਕਨੀਕ ਨਾਲ ਬਣਾਇਆ ਹੋਊਗਾ ਇਹ ਪੁਲ ਰੋਪੜ ਦਾ। ਬਾਕੀ ਪਾਣੀ ਯਾਰ ਇੰਨਾ ਭਰਿਆ ਪਿਆ ਇੱਧਰ ਬਾਬਿਓ, ਦਰਿਆ ਸਤਲੁਜ ਐਨ ਫੁੱਲ ਕੰਮ, ਫੁੱਲ ਵਟਾ ਫੁੱਲ ਮੇਰੇ ਵੀਡੀਓ, ਫੁੱਲ ਵਟਾ ਫੁੱਲ, ਲਹਿਰਾਂ ਬਹਿਰਾਂ ਹੋ ਗਈਆਂ, ਭਰਿਆ ਹੀ ਪਿਆ। ਕਿੰਨਾ ਪਾਣੀ ਆ ਦਰਿਆ 'ਚ ਦੇਖੋ ਜੀ, ਐਨ ਫੁੱਲ ਹੋਇਆ ਪਿਆ ਕੰਮ ਫੁੱਲ। ਪੰਜਾਂ ਦਰਿਆਵਾਂ ਦਾ ਪੰਜਾਬ ਹੈ ਆਪਣਾ ਪੰਜਾਬ ਬਾਬਿਓ ਹੈ। ਐ ਮਿੱਤਰਾ, ਰਾਣੀ ਲਾਤੀ ਹੈ, ਪਹੁੰਚ ਗਏ ਰੋਪੜ ਹੈ।
ਤੇ ਬਾਈ ਦਾ ਆਫਿਸ ਹੈ ਇੱਥੇ। ਆਫਿਸ 'ਚ ਇੱਕ ਬਾਈ ਨੂੰ ਕੰਮ ਆ, ਕੰਮ ਕਰਕੇ ਫਿਰ ਜਾਂਦੇ ਆਪਾਂ ਸਲੂਨ 'ਚ। ਰੋਪੜ ਯਾਰ ਸ਼ਹਿਰ ਬਹੁਤ ਸੋਹਣਾ ਲੱਗਦਾ ਮੈਨੂੰ। ਲੈ ਵੀ ਮਿੱਤਰਾ, ਪਹੁੰਚ ਗਏ ਬਾਈ ਦੇ ਆਫਿਸ ਹੈ। ਆ ਬਾਈ ਆਪਣੇ ਆਫਿਸ ਆ। ਇੱਥੇ ਇੱਕ ਦੋ ਕੰਮ ਹੀ ਸੀ ਬਾਈ ਨੂੰ, ਉਹ ਕੰਮ ਕਰਕੇ ਫਿਰ ਜਾਣਾ ਸਿੱਧਾ ਸਲੂਨ 'ਚ ਹੈ। ਸਿਰਾ ਮਾਹੌਲ ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਹੈ। ਘੁੰਮਣ ਵਾਲੀ ਕੁਰਸੀ ਤੇ ਬਾਈ ਸਾਡਾ ਬੈਠਦਾ, ਇੱਥੇ ਘੁੰਮੀ ਜਾਂਦਾ ਉੱਪਰ ਬੈਠ ਕੇ ਹੈ। ਲੈ ਵੀ ਮਿੱਤਰੋ, ਨਜ਼ਾਰੇ ਆਣਗੇ, ਨਜ਼ਾਰੇ ਜਾਣਗੇ। ਬਾਈ ਦਾ ਆਫਿਸ ਆ। ਜੇ ਚਾਰ ਅੱਖਰ ਪੜ੍ਹ ਲੈਂਦੇ ਤਾਂ ਏਦਾਂ ਘੁੰਮਣ ਵਾਲੀ ਕੁਰਸੀਆਂ ਤੇ ਬੈਠਦੇ ਉੱਪਰ ਹੈ, ਪੱਖਾ ਲਾ ਕੇ, ਏਸੀ ਲਾ ਕੇ ਹੈ। ਅਸੀਂ ਪੜ੍ਹੇ ਨਹੀਂ ਬਾਬੇ, ਧੱਕੇ ਧੌਲੇ ਖਾ ਕੇ ਚਲਾਉਣ ਲੱਗ ਪਏ ਗੱਡੀਆਂ। ਤਾਂ ਕਹਿੰਦਾ ਚਾਰ ਅੱਖਰ ਪੜ੍ਹ ਲਿਓ ਮੇਰਾ ਭਰਾ, ਜਿਹੜੇ vlog ਦੇਖਦੇ ਮੇਰੇ ਛੋਟੀ ਉਮਰ ਵਾਲੇ ਭਰਾ, ਤੇ ਚਾਰ ਅੱਖਰ ਪੜ੍ਹ ਲਿਓ, ਏਦਾਂ ਦੀ ਕੁਰਸੀ ਤੇ ਬੈਠ ਕੇ ਐਨ ਕੰਫਰਟੇਬਲ ਆਪਣਾ ਕੰਮ ਕਰਿਓ ਹਨਾ। ਤੇ ਬਾਕੀ ਨਜ਼ਾਰਾ ਹੀ ਆਇਆ ਹੋਇਆ ਬਾਬੇ, ਸਿਰਾ ਲੱਗਿਆ ਹੋਇਆ ਮੇਰੇ ਵੀਰੋ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਭਰਾਵਾਂ ਨੂੰ। ਲੈ ਵੀ ਬਾਬੇ, ਸਲੂਨ ਆ ਗਿਆ ਤੇ ਬਾਈ ਗੁਰਮੁਖ ਗਿਆ ਆਪਣਾ, ਤੇ ਬਾਕੀ ਦੇਖਦੇ ਆ ਬਾਅਦ ਚੋਂ ਕਿਆ। ਬਾਈ ਹੁਣ ਕਹਿੰਦੇ ਵੀ ਡੇਢ ਤੋਂ ਦੋ ਘੰਟੇ ਲੱਗ ਜਾਣੇ ਆ, ਤੇ ਹੁਣ ਦੇਖਦੇ ਆ ਜਦ ਤੱਕ ਇੱਕ ਦੋ ਕੰਮ ਹੋਰ ਆ ਉਹ ਵੀ ਕਰ ਲੈਂਦੇ ਆ ਨਾ। ਬਾਕੀ ਆਪਾਂ ਕੰਮ ਕਰ ਵੀ ਆਏ ਵੈਸੇ, ਹੁਣ ਫ੍ਰੀ ਆ। ਮੈਂ ਕਿਹਾ ਆਹ ਕੰਮ ਕਰਵਾ ਦਈਏ, ਫਿਰ ਮੁੜ ਕੇ ਟਾਈਮ ਨਹੀਂ ਲੱਗਣਾ। ਬਾਬਿਓ, ਮਿਲਕ ਬਦਾਮ ਤਾਂ ਮਿਲਿਆ ਨਹੀਂ, ਕੇਸਰ ਬਦਾਮ ਮਿਲ ਗਿਆ। ਮੈਂ ਕਿਹਾ ਇਹ ਪੀਏ, ਐਨਰਜੀ ਲਿਆਈਏ ਮਾੜੀ, ਨੀਂਦ ਆਈ ਜਾਂਦੀ, ਸੁਸਤੀ ਪਈ ਜਾਂਦੀ ਸੀ। आपका नाम क्या है? आप आपका नाम क्या है? हैं, बताओ ना यार। कितना क्यूट सा है बच्चा, देखो हमारा कितना क्यूट सा है। ਲੈ ਮਿੱਤਰਾ, ਡੈਂਟਿੰਗ ਫੈਂਟਿੰਗ ਹੋ ਗਈ ਬਾਈ ਦੀ ਐਨ ਵਧੀਆ। ਸਲੂਨ 'ਚ ਬਾਬੇ ਮੈਂ ਸ਼ੂਟ ਲਿਆ ਨਹੀਂ ਕਿਉਂਕਿ ਲੇਡੀਜ਼ ਬਹੁਤ ਸੀ, ਕੁੜੀਆਂ ਨੂੰ ਚੰਗਾ ਲੱਗਦਾ, ਪਰ ਨੀਂਦ ਇੰਨੀ ਆਈ ਮੈਨੂੰ, ਮੇਰੇ ਝੋਕਾਂ ਲੱਗਣ, ਮੇਰਾ ਦਿਲ ਕਰੇ ਉੱਥੇ ਸੌਂ ਜਾਵਾਂ, ਇੰਨੀ ਨੀਂਦ ਆਈ, ਤੁਸੀਂ ਗੱਲ ਛੱਡ ਦਿਓ। ਤੇ ਡੇਢ ਦੋ ਘੰਟੇ ਲੱਗੇ ਫਾਈਨਲੀ ਤੇ ਕੰਮ ਹੋ ਗਿਆ ਸਾਰਾ। ਹੁਣ ਮੁੜ ਕੇ ਆ ਗਿਆ ਆਫਿਸ ਤੇ ਬਾਈ ਕਹਿੰਦਾ ਭੁੱਖ ਭੁੱਖ ਲੱਗੀ ਉਹ, ਪੀਜ਼ਾ ਪੂਜਾ ਖਾ ਕੇ ਚੱਲਦੇ ਆ। ਤਾਂ ਪਹਿਲੇ ਪੇਟ ਪੂਜਾ, ਪਹਿਲਾ ਕੰਮ ਪੇਟ ਪੂਜਾ, ਫਿਰ ਕੰਮ ਦੂਜਾ। ਤੁਸੀਂ ਲਾਈਕ ਭੁੱਲੇ ਨੇ ਮੇਰਾ ਭਰਾ, ਚੱਲਦੀ ਵੀਡੀਓ ਯਾਰ ਲਾਈਕ ਕਰ ਦਿਆ ਕਰੋ। ਚੱਲਦੀ ਵੀਡੀਓ 'ਚ ਮੇਰਾ ਭਰਾ ਚੇਤ ਨਾਲ ਲਾਈਕ ਕਰ ਦਿਆ ਕਰੋ ਆਪਣੇ ਭਰਾ ਨੂੰ, ਤੇ ਚਾਰ ਚਾਰ ਪੰਜ ਪੰਜ ਕਮੈਂਟ ਛੱਡ ਦਿਆ ਕਰੋ ਆਪਣੇ ਭਰਾ ਨੂੰ, ਤੇ ਉਹਨਾਂ ਆਪਣਾ ਪਿਆਰ ਵੀ ਵੱਧਦਾ ਆ ਤੇ ਆਪਣੀ ਵੀਡੀਓ ਰੈਕਮੈਂਡ ਦੇ ਵਿੱਚ ਚੱਲ ਜਾਂਦੀ ਹੈ। ਇਹ ਕੰਮ ਚੇਤੇ ਨਾਲ ਮੇਰਾ ਭਰਾ ਕਰ ਦਿਆ ਕਰੋ ਯਾਰ, ਚੱਲਦੀ ਵੀਡੀਓ 'ਚ ਲਾਈਕ ਔਰ ਪੰਜ ਛੇ ਕਮੈਂਟ ਛੱਡ ਦਿਆ ਕਰੋ ਲਾਈਕ। ਮਿੱਤਰਾ, ਪੀਜ਼ਾ ਆ ਗਿਆ ਆਪਣਾ, ਆਨਲਾਈਨ ਡਿਲੀਵਰੀ ਹੈ। ਡਿਲੀਵਰੀ ਡਿਲੀਵਰੀ ਵਾਲਾ ਬਾਈ ਰਸਤਾ ਭੁੱਲ ਗਿਆ ਸੀਗਾ। ਲੈ ਬਾਬਿਓ, ਪੀਜ਼ਾ ਆ ਗਿਆ ਆਪਣਾ ਹੈ, ਡੋਮੀਨੋਜ਼ ਪੀਜ਼ਾ। ਬਾਈ ਭੁੱਲ ਗਿਆ ਸੀ ਸਾਡਾ ਯਾਰ, ਮਿਸਟੇਕ ਹੋ जाता है, कोई बात नहीं।
क्या है ਨਾ ਜੀ, ਹਲੇ ਕੱਲ੍ਹ ਜੁਆਇਨਿੰਗ ਕੀਤੀ ਹੈ ਤੇ ਕੰਮ ਸਟਾਰਟ ਹੋਇਆ।
ओके ओके, ये डोमिनोज पिज़्ज़ा खाते हैं ਬਾਬਿਓ, आ जाओ। छः सौ चौतालीस होता जी।
ਹਾਂਜੀ।
हाँ लो, ਓਕੇ ਰਿਪੋਰਟ ਬਸ, ਕੋਈ ਨਾ ਬ్రో। ਲੈ ਤਾਂ ਬਾਬਿਓ ਆ ਜਾਓ, ਪੀਜ਼ਾ ਖਿਲਾਈਏ ਤੁਹਾਨੂੰ। ਓਏ ਬਾਬਿਓ, ਕਹਿੰਦੇ ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ ਹੈ। ਡੋਮੀਨੋਜ਼ ਵਾਲਾ ਦਾ ਪੀਜ਼ਾ ਆ ਗਿਆ, ਨਾਲ ਪੈਪਸੀ ਬ్రో ਹੈ। ਹੁਣ ਭੁੱਖ ਲੱਗੀ ਹੋਈ ਸੀ ਹੈ, ਭੁੱਖ ਮਿਟਾਉਂਦੇ ਆ, ਚੱਲਦੇ ਹੈ। ਸਿਰਾ ਮਾਹੌਲ ਬਾਬਿਓ, ਜਮੀ ਜਮੀ ਪੀਜ਼ਾ ਹੈ, ਆ ਜਾਓ। ਲੈ ਵੀ ਬਾਬਿਓ, ਆ ਗਏ ਲੰਡਨ ਬੈਰੀ ਵਾਲੇ ਹੈ। ਬਾਈ ਕਹਿੰਦਾ ਸ਼ਾਪਿੰਗ ਕਰਨੀ ਹੈ, ਸ਼ਰਟਾਂ ਸ਼ੁਰਟਾਂ ਲੈਣੀਆਂ ਹੈ ਲੰਡਨ ਬੈਰੀ।
ਗੱਲਬਾਤ ਯੈਸ ਆ ਕੱਪੜੇ ਦੀ ਬਾਬਿਓ, ਪੂਰੀ ਸਿਰਾ ਮਾਹੌਲ ਹੈ।
ਇੱਥੇ ਲੈ ਲੈ ਕੋਈ।
ਨਹੀਂ ਨਹੀਂ, ਮੈਂ ਬਾਬੇ ਲੈ ਲਿਆ ਅੱਜ ਸਵੇਰੇ ਲੈ ਲਿਆ ਯਾਰ, ਪਤਾ ਹੁੰਦਾ ਨਾ ਇੱਥੋਂ ਲੈ ਜਾਣੇ ਸੀ ਯਾਰ। ਬਹੁਤ ਘੈਂਟ ਆ, ਸਵੇਰੇ ਮੈਂ ਉੱਧਰੋਂ ਲਿਆਇਆ ਕੱਪੜੇ, ਜਿਹੜਾ ਦੇਖਦੇ ਯਾਰ ਉਹੀ ਪਸੰਦ ਆਈ ਜਾਂਦਾ ਕੱਪੜਾ। ਬਹੁਤ ਘੈਂਟ ਹੈ, ਵਰਾਇਟੀ ਬਹੁਤ ਆ ਬਾਈ ਉਹਨਾਂ ਕੋਲ ਯਾਰ। ਸ਼ਰਟਾਂ ਸ਼ੁਲਟਾਂ ਨਾ ਬਹੁਤ ਵਰਾਇਟੀ ਆ, ਆਪਣੇ ਸ਼ਹਿਰ 'ਤੇ ਤਾਂ ਵਰਾਇਟੀ ਹੈ ਹੀ ਨਹੀਂ ਯਾਰ ਇੱਦਾਂ ਦੀ।
ਹਾਂਜੀ,
ਵਾਕਈ ਯਾਰ ਰੋਪੜ 'ਚ ਗੱਲਬਾਤ ਆ,
ਹੁਣ ਤਾਂ ਉਹ ਵੀ ਚਾਹੀਦਾ ਇੱਕ ਚੇਂਜ
ਬਹੁਤ ਘੈਂਟ ਘੈਂਟ ਟੀ ਸ਼ਰਟਾਂ ਆ, ਸਾਰੀਆਂ ਪਲੇਨ ਪਈਆਂ ਐਨ। ਤੇ ਆਹ ਦੇਖੋ ਕਲਰ ਕਿੰਨੇ ਘੈਂਟ ਘੈਂਟ ਪਏ ਯਾਰ। ਆਪਾਂ ਇੱਕ ਆਹ ਆਹ ਵਾਲਾ ਕਲਰ ਲਿਆ ਤੇ ਇੱਕ ਆਹ ਲਿਆ। ਬੜੀਆਂ ਘੈਂਟ ਜਿਹਾ ਟੀ ਸ਼ਰਟਾਂ ਬਾਈ ਉਹਨਾਂ ਕੋਲ, ਲੰਡਨ ਬੈਰੀ ਰੋਪੜ, ਘੈਂਟ ਮਾਹੌਲ ਆ। ਬਾਕੀ ਪਜਾਮੇ ਪਜੂਮੇ ਬਾਬੇ ਉਹ ਐਨ ਸਿਰਾ ਮਾਹੌਲ ਆ। ਮੈਂ ਉੱਥੇ ਦੇਖਦਾ ਕਰੂੰਗਾ, ਉੱਧਰ ਸ਼ਹਿਰ ਤਾਂ ਆਪਣੇ ਯਾਰ ਹੈ ਹੀ ਨਹੀਂ ਇੱਦਾਂ ਦੀ ਵਰਾਇਟੀ ਤਾਂ ਇੱਧਰ ਆ। ਗੱਲਬਾਤ ਯੈਸ ਆ ਯਾਰ ਕੱਪੜੇ ਦੀ।
ਮੈਂ ਕਿਹਾ ਸ਼ਰਟ ਦੇਖ ਲਈਏ ਕਿ ਜਿੱਦਾਂ ਤਿੰਨ ਆਈਟਮਾਂ ਲੈਣੀਆਂ ਤਾਂ ਡਿਸਕਾਊਂਟ ਲੱਗ ਜਾਂਦਾ।
ਆਹ ਦੇਖੋ ਸ਼ਰਟ ਕਿੰਨੀ ਘੈਂਟ ਆ ਯਾਰ, ਜਿਹੜੀ ਦੇਖਦੇ ਉਹੀ ਪਸੰਦ ਆ ਜਾਂਦੀ ਜਿਹੜੀ ਦੇਖਦੇ। ਮੈਂ ਸਵੇਰੇ ਸ਼ਹਿਰੋਂ ਲੈ ਰਿਹਾ, ਨਾ ਲੈ ਆਉਂਦੇ ਇੱਥੋਂ ਲੈ ਜਾਣੇ ਸੀ ਯਾਰ ਹੁਣ।
ਗੱਲ ਸੁਣ, ਜੇ ਇੱਥੇ ਵਿੱਚ ਚੇਂਜ ਚੂੰਜ ਕਰਨਾ ਪਿਆ ਤੂੰ ਕਰ ਦੂੰ? ਕਿੰਨਾ ਟਾਈਮ ਹੋ ਗਿਆ ਕੋਈ ਹਫ਼ਤੇ ਦਾ ਦਸ ਮਿੰਟ ਟਾਈਮ ਲੱਗਦਾ ਚੇਂਜ ਕਰ, ਟੈਗ ਨਾ ਤਾਰ ਲਓ।
ਪਜਾਮੇ ਪਜੂਮੇ ਦੇਖ ਲਓ ਬਾਬਿਓ,
ਹਾਂ, ਟੈਗ ਤੋਂ ਬਿਨਾਂ ਨਾ ਜੇ ਤਾਂ ਚੇਂਜ ਕਰਨੀ ਤਾਂ ਆ ਕੇ ਫਿਰ ਦੱਸ ਦੇ ਕਿ ਲੰਡਨ ਬੇਰੀ ਜਿੱਥੇ ਹੈ ਨਹੀਂ ਨਾ ਨਵੇਂ ਸ਼ੋਰੂਮ ਹੈ
ਸਿਰਾ ਮਾਹੌਲ ਆ, ਲੰਡਨ ਵੈਰੀ ਰੋਪੜ। ਬਾਕੀ ਸ਼ਰਟਾਂ ਵੀ ਐਨ ਸਿਰਾ ਸਿਰਾ ਪਈਆਂ, ਸਿਰਾ ਸਿਰਾ।
ਮਾਡਲ ਟਾਊਨ ਰੋਡ ਦਾ। ਠੀਕ ਹੈ, ਚੇਂਜ ਕਰ।
ਜੀਨ ਬਹੁਤ ਘੈਂਟ ਆ ਯਾਰ, ਹਰੇਕ ਚੀਜ਼ ਬਾਈ ਉਹਨਾਂ ਦੀ ਯਾਰ।
ਹਾਂ, ਉੱਥੇ ਵੀ ਚੇਂਜ
ਯੈਸ ਆ ਗੱਲਬਾਤ, ਯੈਸ ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ ਬਾਬਿਓ।
ਹਾਂ, ਮਾਡਲ ਟਾਊਨ।
ਆਹ ਰੂਹ ਖੁਸ਼ ਹੋ ਗਈ ਯਾਰ ਕੱਪੜੇ ਦੇਖ ਕੇ।
ਫਿਰ ਜੋ ਕੁਛ ਵੀ ਨਾ ਪਸੰਦ ਆਵੇ ਤਾਂ ਆਪੇ ਆਪ ਚੇਂਜ ਕਰ ਲਈ ਜਾਂਦੇ ਆ।
ਸ਼ਰਟਾਂ ਦੇਖੋ, ਟੀ ਸ਼ਰਟਾਂ ਦੇਖੋ, ਜਿੱਦਾਂ ਦੀ ਮਰਜ਼ੀ ਕੁਆਲਿਟੀ ਲੈ ਲਓ, ਜਿੱਦਾਂ ਦੀ ਮਰਜ਼ੀ।
ਸਾਫ ਹੋ ਜੂ ਫੁੱਲ।
ਬਾਕੀ ਪੈਂਟਾਂ ਪੁੰਟਾਂ ਐਨ ਸਿਰਾ ਸਟਾਕ ਪੂਰਾ।
ਇੱਦਾਂ ਨਹੀਂ ਕਹਿੰਦਾ ਤੈਨੂੰ ਪਸੰਦ ਆ, ਇੱਦਾਂ ਨਹੀਂ, ਉੱਥੇ ਜਾ ਕੇ ਨਖਰੇ ਕਰਨੇ ਆ। ਪਹਿਲਾਂ ਤਾਂ ਹੀ ਮੈਂ ਕਹਿੰਦਾ ਕੋਈ ਨਾ ਕਰਨਾ ਭਰਵਾ ਲਾ।
ਯੈਸ ਗੱਲਬਾਤ, ਰੂਹ ਰੂਹ ਖੁਸ਼ ਹੋ ਗਈ ਯਾਰ ਕੱਪੜੇ ਦੇਖ ਕੇ ਬਾਈ ਉਹਨਾਂ ਕੋਲ,
ਵਾਹ, ਸਾਰਾ
ਬੜੇ ਘੈਂਟ ਕੱਪੜੇ ਯਾਰ।
ਡਿਸਪਲੇ ਕਰੀ ਭਾਈ।
ਲੰਡਨ ਬੈਰੀ ਯਾਰ, ਵਾਕਈ ਗੱਲਬਾਤ ਯੈਸ ਆ ਯਾਰ ਕੱਪੜਿਆਂ ਦੀ ਬਾਬਿਓ, ਸਿਰਾ ਮਾਹੌਲ ਆ, ਵਰਾਇਟੀ। ਓਏ ਹੋਏ ਤੁਹਾਨੂੰ ਦਿਖਾਣਾ। ਆਪਾਂ ਲਈ ਬਾਬੇ ਇੱਕ ਸ਼ਰਟ, ਦੋ ਟੀ ਸ਼ਰਟਾਂ ਲਈਆਂ ਹੈ ਇਕੱਤੀ ਸੌ ਚ ਤਿੰਨ, ਮਤਲਬ ਆਫਰ ਆ, ਸਕੀਮਾਂ ਆ ਤੇ ਇਕੱਤੀ ਸੌ ਚ ਤਿੰਨ ਆ, ਕਈ ਉਨੱਤੀ ਸੌ ਚ ਤਿੰਨ ਆ, ਕਈ ਅਠਾਈ ਸੌ ਚ ਤਿੰਨ ਆ ਨਾ। ਰੇਟ ਵੀ ਸਹੀ ਆ, ਜਾਣੀ ਇੰਨਾ ਕੁਛ ਜ਼ਿਆਦਾ ਨਹੀਂ ਹੈਗਾ ਤੇ ਕੁਆਲਿਟੀ ਦਾ ਯਾਰ ਸਿਰਾ ਹੀ ਆ। ਬਾਕੀ ਬਾਬੇ ਉਹ ਵਰਾਇਟੀ, ਓਏ ਹੋਏ ਹੋਏ, ਬੰਦਾ ਕਹੀ ਜਾਂਦਾ ਆ ਵੀ ਲੈ ਲਵਾਂ, ਆ ਵੀ ਲੈ ਲਵਾਂ, ਆ ਵੀ ਲੈ ਲਵਾਂ, ਕੋਈ ਛੱਡਣ ਨੂੰ ਦਿਲ ਨਹੀਂ ਕਰਦਾ ਇੰਨਾ ਯਾਰ ਘੈਂਟ ਘੈਂਟ ਕੰਮ ਆ।
ਕਰਾ ਲਿਓ ਜੋ ਵੀ ਜੋ ਹੋਣੇ ਵਾਲਾ ਕੰਮ, ਠੀਕ ਹੈ।
ਲੈ ਵੇ ਮਿੱਤਰਾ, ਪਹੁੰਚ ਗਏ ਮੁੜ ਕੇ ਪਿੰਡ ਪਨਿਆਲੀ ਹੈ। ਸਿਰਾ ਮਾਹੌਲ ਆ, ਸਾਢੇ ਚਾਰ ਵਜੇ, ਪੌਣੇ ਪੰਜ ਵਜੇ ਪਹੁੰਚੇ ਆ। ਆ ਲੱਗਿਓ ਬੈਟ ਬਾਲ ਖੇਲਣ ਹੈ ਨਿਆਣੇ ਯਾਰ, ਡਰੇ ਲੱਗਦਾ ਕਿ ਗੇਂਦ ਨਾ ਕਿਤੇ ਗੱਡੀਆਂ 'ਚ ਮਾਰਨੇ ਗੱਬੇ। ਮੁੰਡੇ ਸਾਡੇ ਲੱਗਣ ਲੱਗਿਆ ਮਾਈਆਂ ਹੈ। ਘਬਰਾਹਟ ਤਾਂ ਨਹੀਂ ਹੁੰਦੀ? ਘਬਰਾਹਟ ਤਾਂ ਨਹੀਂ ਹੁੰਦੀ ਬਾਈ? ਦੇਖ ਲੈ, ਰੈੱਡ ਬੁੱਲ ਫੜਾਵਾਂ? ਰੈੱਡ ਬੁੱਲ ਕੋਕਾ ਕੋ ਦੁੱਧ। ਘਬਰਾਇਆ ਤਾਂ ਪੂਰਾ ਪਿਆ, ਸੰਗਦਾ ਹੈ, ਹੁਣ ਬੋਲਦਾ ਨਹੀਂ ਹੈਗਾ, ਮੈਨੂੰ ਪਤਾ ਤੇ ਮੂੰਹ ਤੋਂ ਦਿਖਦਾ ਘਬਰਾਇਆ ਪੂਰਾ ਹੈ, ਕਿਉਂ ਸੰਗ ਤਾਂ ਲੱਗਦੀ ਹੁੰਦੀ, ਕਿਉਂਕਿ ਮੈਂ ਇਦਾਂ ਦਾ ਕੋਈ ਕੰਮ ਕਰਵਾਇਆ ਨਹੀਂ ਸੀਗਾ।
ਉਹ ਦੇ ਮੂੰਹ ਤੇ ਗੁੱਤੀ ਹੁੰਦੀ ਮੁੰਡੇ ਦੀ।
ਇਹਨੂੰ ਵੀ ਸੰਗ ਲੱਗਦੀ, ਉਦਾਂ ਮਜਬੂਰ ਜਿਹਾ ਹੋ ਕੇ ਬਹਿ ਗਿਆ। ਪਿਆ ਪਾਣੀ ਪੀਣ ਹੁੰਦੀ ਘਬਰਾਹਟ, ਉਹਨੂੰ ਪਤਾ ਦਿਲ ਥੋੜਾ ਥੋੜਾ ਹੁੰਦਾ।
ਬਸ ਲੈ ਖੁੱਲ ਗਈਆਂ ਚੱਪਲਾਂ। ਬਾਬਾ ਚੱਲ ਇੱਕ ਜਣਾ ਹੀ ਹੈ, ਰਹਿਣ ਦੇ। ਜਾਂ ਤਾਂ ਇੱਥੇ ਬਹਿ ਜਾਓ ਇੱਕ ਜਣਾ।
ਬਹਿ ਜਾਓ ਕੋਲ ਹੋ ਕੇ। ਬੱਤੀ ਬੜੀ ਕਰ ਕਰਨਾ।
ਹਵਾ ਚੱਲ ਪਈ, ਇਹ ਪਹਿਲੇ ਨਾ ਨੁੱਕਰੇ ਚੱਲੀ ਜਾਂਦਾ।
ਕਟੋਰਾ ਬਟਣੇ ਦਾ ਬਾਈ ਵਾ, ਕਟੋਰਾ ਬਟਣੇ ਦਾ। ਤੂੰ ਆ ਜਾ ਉੱਧਰ, ਮਾਸੀ ਮੁੰਡੇ ਦੀ ਗਾਣਾ ਗਾਵੇ।
ਕੁੜੀਆਂ ਨੂੰ
ਲੈ ਵੇ ਮਾਈਆਂ ਰਸਮ ਸਟਾਰਟ ਹੈ। ਮਾਈਆਂ ਰਸਮ, ਮਾਈਆਂ ਮਾਈਆਂ ਰਸਮ ਸਟਾਰਟ ਹੋ ਗਈ ਮੁੰਡੇ ਦੀ ਹੈ। ਮੁੰਡਾ ਯਾਰ ਸਾਡਾ ਸੰਗੀ ਬਹੁਤ ਜਾਂਦਾ।
ਇਧਰੋਂ ਨਹੀਂ ਹਵਾ, ਇਧਰੋਂ ਪੈਂਦੀ ਆ।
ਆ ਲਾ ਦੇ ਮਾੜੀ ਇੱਧਰ ਤਾਂ।
ਹਵਾ ਚੱਲਦੀ, ਦੀਵੇ ਬੁਝ ਜਾਂਦੇ, ਹਵਾ ਬਹੁਤ ਚੱਲਦੀ ਆ।
ਲਾਇਆ ਲੱਖ ਲੱਖ ਸ਼ੁਕਰ ਮਨਾਏ ਮੇਰੇ ਰਾਮਾ ਸ਼ਾਮਾ। ਕੁੜੀਏ ਕੋਲ ਬੋਲਦੀ।
ਰਾਮਾ ਸ਼ਾਮਾ ਕਹਿ ਦੋ ਪਿੱਛੋਂ।
ਸਰਵਾ ਦਾ ਤੇਲ ਫੁੱਲਾਂ ਦਾ ਏ ਬਟਣਾ।
ਲੈ ਵੇ ਮੁੰਡੇ ਦੀ ਮਾਤਾ ਹੁਣ ਮੁੰਡੇ ਨੂੰ ਮਾਈਆ ਲਾਂਦੀ ਤੇ ਉਧਰ ਮੁੰਡੇ ਦੀ ਮਾਸੀ ਮੁੰਡੇ ਨੂੰ ਮਾਈਆ ਲਾਂਦੀ ਹੈ। ਸਿਰਾ ਲੱਗਿਆ ਪਿਆ ਗੱਲਬਾਤ।
ਫੋਟੋਆਂ ਖਿੱਚੀ ਆ।
ਫੋਟੋ ਵੀ ਖਿੱਚ ਹੁੰਦੀ ਹੈ ਪੂਰੀਆਂ, ਫੋਟੋ ਸ਼ੂਟ ਵੀ ਚੱਲ ਰਿਹਾ ਪੂਰਾ। ਮਾਤਾ ਮਾਸੀ ਮਿਸਟੇਕ ਹੋ ਗਈ ਮੁੰਡੇ ਦੀ ਮਾਤਾ ਤੇ ਮੁੰਡੇ ਦੀ ਤਾਈ, ਤਾਈ ਹੈ ਤਾਈ, ਗਲਤ ਸੀ ਮਿਸਟੇਕ।
ਬਸ ਬਸ ਬੁਆ ਬਸ।
ਤੂੰ ਵੀ ਬਹਿ ਜਾ ਇੱਥੇ ਪੁੱਤ।
ਇੱਧਰ ਨੂੰ
ਠੀਕ ਹੈ, ਠੀਕ ਹੈ, ਠੀਕ ਹੈ।
ਇੰਦ ਬਹਿ ਜਾ, ਬਹਿ ਜਾ।
ਹੋਈ ਲੈ ਵੇ ਮੁੰਡੇ ਦੇ ਮਾਈਆਂ ਮਾਈਆਂ ਕਰਦਾ ਕਹਿੰਦਾ ਮੇਰੇ ਵੀਰੋ, ਸਿਰਾ ਲੱਗਿਆ ਪਿਆ ਗੱਲਬਾਤ ਹੈ।
ਬਸ
ਆ ਚੱਕ ਕੇ ਅੰਦਰ ਰੱਖ
ਚੱਲਦੀ ਨਹੀਂ, ਮਿਊਟ ਹੋਈ ਹੋਇਆ। ਬੰਦ ਹੋ ਗਿਆ ਫੋਨ। ਹੈਲੋ ਹਰਵੀਰ।
ਵੰਡੇ ਖੰਡ ਰਿਉੜੀਆਂ ਨੀ ਅੱਜ ਦੇ
ਆ ਦੇਖੋ
ਇਹ ਪਹਿਲਾਂ ਹੱਥ ਕਰ ਲੈ।
ਮੰਮੀ, ਉਹ ਚਾਚੀ ਤੇ ਲਾ ਦੀ, ਕੰਧ ਤੇ ਨਾ ਲਾਈ।
ਇਹ ਸਾਡੀ ਭੂਆ, ਭੂਆ ਸਾਡੀ ਭੂਆ, ਸਾਡੀ ਭੂਈ, ਛੋਟੀ ਭੂਈ ਸਾਡੀ।
ਨਾਲ ਨੂੰ ਰੱਖ ਕੇ ਖੜੋ ਵੀਰ, ਹੱਥ ਦੇ ਨਾਲ ਨੂੰ ਹੱਥ ਰੱਖ ਕੇ। ਹਾਂ, ਵੀਡੀਓ ਬਣਾਣੀ ਆ ਪੂਰਾ।
ਲੈ ਵੀ ਮੁੰਡੇ, ਤਾਈ ਮਾਸੀ ਵੀ ਹੁਣ ਸੀੜੀਆਂ ਟੱਪਣ ਲੱਗੀ ਆ। ਕਿਆ ਬਾਤ ਹੈ ਯਾਰ ਬਾਬੇ, ਉਹ ਬੰਦਾ ਖਰਾ ਖਰਾ ਬੰਦਾ ਨਾ ਭੁਲੇਖਾ ਖਾ ਜੂ। ਬਾਈ ਹੂਟਰ ਇੰਨਾ ਖਰਾ ਬਣਾਦਾ ਅੱਛਾ, ਬਾਈ ਹੂਟਰ ਇੰਨਾ ਖਰਾ ਮਾਰਦਾ ਹੈ ਯਾਰ। ਮੈਂ ਸੋਚਿਆ ਇੱਥੇ ਕਿਤੇ ਗੱਡੀ ਆਈ, ਕੋਈ ਪੁਲਿਸ ਵਾਲੀ ਗੱਡੀ ਆ ਗਈ ਨਾ, ਮੈਂ ਗੱਡੀ ਲੱਗੀ ਨਾ ਪੁਲਿਸ ਵਾਲੇ ਇਨੋਵਾ ਆਪਣੀ, ਮੈਂ ਖਰੇ ਉਹ ਆ ਗਈ। ਇੱਕ ਵਾਰੀ ਫੇਰ, ਇੱਕ ਵਾਰੀ ਮੇਰਾ ਭਰਾ ਭਰਾਵਾਂ ਦਿਖਾਣਾ। ਕਿਆ ਬਾਤ ਹੈ ਯਾਰ, ਸਿਰਾ ਤਾਂ ਆਹੂਜੇ ਦੇ ਹੋਟਲ ਨੂੰ, ਜਿਹੜਾ ਆਹੂਜੇ ਦਾ ਹੋਟਲ ਹੁੰਦਾ ਉਹਨੂੰ ਫੇਲ ਕਰਦਾ ਬਾਈ। ਸਿਰਾ ਹੀ ਲਾਤੀ ਯਾਰ ਸੱਚੀ। ਇੱਕ ਵਾਰੀ ਮੇਰਾ ਰੂਹ ਖੁਸ਼ ਕਰਤੀ ਮੇਰਾ ਭਰਾ, ਇੱਕ ਵਾਰੀ ਹੋਰ ਯਾਰ।
ਉਹਨੇ ਬ੍ਰਿਜ ਭਾਬੀ ਨੇ ਨਿਕਲ ਆਣਾ, ਉਹਨੇ ਕਹਿਣਾ ਪੁਲਿਸ ਵਾਲੇ ਆ ਗਏ ਸੱਚੀ।
ਨਹੀਂ ਨਹੀਂ, ਇੱਕ ਵਾਰੀ ਬਸ, ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ। ਕਿਆ ਬਾਤ ਹੈ ਉਸਤਾਦ, ਸਿਰਾ ਲਾਤਾ। ਦੱਸਿਓ ਮੇਰਾ ਭਰਾ, ਹੂਟਰ ਓਰੀਜਨਲ ਆ ਕਿ ਡੁਪਲੀਕੇਟ ਆ? ਦੱਸਿਓ ਤੁਸੀਂ, ਦੱਸਣਾ ਕਮੈਂਟ ਕਰਕੇ। ਦਿਲ ਖੁਸ਼ ਕਰ ਛੱਡਿਆ ਸੁੱਖੇ ਭਾ, ਬੰਦੇ ਚ ਟੈਲੈਂਟ ਆ ਯਾਰ। ਇੱਧਰ ਸਾਡਾ ਏਕਮ ਸਿੰਘ ਆ। ਏਕਮ, ਕਿਆ ਆ, ਟੈਂਟ ਆ ਗਏ?
ਆ ਗਏ।
ਹਾਂ, ਸਾਡੇ ਟੈਂਟ ਹੈ। ਹੈਂ, ਕਦੋਂ ਲੱਗਣੇ?
ਲੱਗਣੇ ਕੱਲ ਨੂੰ।
ਹੁਣ ਲਾਣੇ ਆ,
ਕੱਲ ਨੂੰ ਲੱਗਣ।
ਹੁਣ ਹੁਣ ਲੱਗਣੇ ਭਰਾਵਾ ਹੁਣ। ਤੁਸੀਂ ਕਿ ਕਿੱਧਰ ਗਵਾਚੇ ਤੁਸੀਂ?
ਉਹ ਹੁਣੇ ਲੱਗਣੇ, ਮੈਂ ਵੀ ਆਣੇ ਕਹਿੰਦਾ ਹੁਣ ਕਿਆ ਕਰਨਾ ਲਾ ਕੇ ਹੁਣੇ ਵਿਆਹ
ਹੁਣ ਰਾਤ ਨੂੰ ਤੁਹਾਨੂੰ ਬਿਠਾਣਾ ਨਹੀਂ ਵਿੱਚ ਟੈਂਟਾਂ ਦੇ।
ਉੱਪਰ ਬੈਠ ਜੂੰਗੇ।
ਬਸ ਠੀਕ ਹੈ, ਤੈਂ ਉੱਪਰ ਤੇ ਉੱਪਰ ਹੀ ਬੈਠਣਾ। ਆਹ ਗੱਲ ਕੀਤੀ ਸਿਆਣੀ, ਆਹ ਸਿਆਣੀ ਗੱਲ ਕੀਤੀ ਤੈਂ।
ਹਾਂ ਹਾਂ, ਛਾਲ ਮਾਰ ਕੇ ਉੱਪਰ ਬਹਿ ਜੀ। ਲੈ ਯਾਰ, ਬੈਠ ਕੇ ਉਹ ਮਾਸੀ ਦਾ ਮੁੰਡਾ। ਅੰਮੀ
ਰੌਣਕ ਮੇਲਾ ਪੂਰਾ ਲਾਇਆ ਪਿਆ ਨਿਆਣਿਆਂ ਨੇ ਬਾਬੇ, ਪੂਰਾ ਪੂਰਾ ਰੌਣਕ ਮੇਲਾ ਲਾਇਆ ਪਿਆ ਨਿਆਣਿਆਂ ਨੇ ਪੂਰਾ।
ਪਿੱਛੇ ਵੀਡੀਓ ਆਂਦੀ ਪਈ ਆ, ਪਿੱਛੇ ਵੀਡੀਓ ਆਂਦੀ ਪਈ ਆ, ਵੀਡੀਓ ਆਂਦੀ ਪਈ, ਪਿੱਛੇ ਲੱਡੂ ਵੀਡੀਓ ਆਂਦੀ ਪਈ।
ਯਾ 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 किस किसकी शादी है?
ਮੇਰੇ ਹਮਾਰੇ ਚਾਚੂ ਕੀ, ਮੇਰੇ ਮਾਮੇ ਮਾਮੇ ਚਾਚੂ ਮਾਮੇ ਦੇ।
तुम्हारे चाचू की? तुम्हारे तुम्हारे ਮਾਮੇ ਦੀ, ਮਾਮੇ ਚਾਚੇ, ਮਾਮੇ ਚਾਚਿਆਂ ਦੀ ਸ਼ਾਦੀ ਹੈ, ਇਹਦੇ ਤਾਇਆਂ ਦੀ, ਸਾਰਿਆਂ ਦੀ। ਇਸ ਕਿਆ ਮੁੰਡਾ ਸਾਡਾ ਬਿਆੰਦਰ ਮੁੰਡਾ ਬਿਆੰਦਰ ਆਪੇ ਕੰਮ ਕਰਨ ਲੱਗਿਆ।
ਭਾਜੀ, ਇਹ ਤਾਂ vlog ਬਣਦਾ ਪਿਆ ਪਿੱਛੇ। ਆਹ ਚਾਚੂ ਦਾ ਵਿਆਹ ਆ, ਹਿੱਟ ਚੱਕਿਆ ਜਾਣਾ।
ਆ ਚਾਚੂ ਦਾ ਵਿਆਹ ਆ, ਠੀਕ ਹੈ ਠੀਕ ਹੈ।
ਆ ਵਾ ਹਿੱਟ ਚਾਚੂ ਦਾ।
ਇਹ ਕੰਮ ਆਪੇ ਕਰਨ ਲੱਗਿਆ, ਤੁਸੀਂ ਹੈਲਪ ਕਰਾਓ ਨਾਲ ਉਹਦੇ ਮੁੰਡੇ ਦੇ।
ਭਾਜੀ, ਅਸੀਂ ਰੋਟੀ ਖਾਣੀ ਹਜੇ।
ਰੋਟੀ ਖਾਣੀ ਹੈ? ਪਹਿਲਾਂ ਹੈਲਪ ਕਰਾਓ। ਸਿਰਾ ਲੱਗਿਆ ਪਿਆ ਹੈ ਸਵੇਰ ਤੱਕ, ਸਾਰੇ ਪਾਸੇ ਚਾਨਣੀਆਂ ਚਾਨਣੀਆਂ ਹੋ ਜਾਣੀਆਂ ਸਵੇਰ ਨੂੰ, ਹੈ ਰੌਣਕ ਪੂਰੀ ਹੋ ਜਾਣੀ ਬਾਬਿਓ।
ਤੇ ਪਾਠ ਸੁਖਮਨੀ ਸਾਹਿਬ ਦਾ ਆਪਾਂ ਪਿੱਛੇ ਗੁਰਦੁਆਰਾ ਸਾਹਿਬ ਆ ਘਰ ਦੇ ਬੈਕ ਸਾਈਡ, ਉੱਥੇ ਰਖਾਤਾ ਪਾਠ। ਕੰਮ ਚੱਲ ਰਿਹਾ, ਪੂਰਾ ਕੰਮ ਚੱਲ ਰਿਹਾ, ਟੈਂਟੋ ਟੈਂਟੀ ਹੋਇਆ ਪਿਆ ਮਾਹੌਲ, ਟੈਂਟੋ ਟੈਂਟੀ। ਬਾਈ ਉਹਨਾਂ ਨੇ ਰੈਡੀ ਕਰ ਲੈਣੇ ਹੋਰ ਘੰਟੇ 'ਚ। ਲੈ ਵੀ ਖੁਸ਼ੀਆਂ ਖੁਸ਼ੀਆਂ ਦਾ ਟਾਈਮ ਆਇਆ ਪਿਆ ਹੈ। ਬਹੁਤ ਬਹੁਤ ਯਾਰ ਨਾ ਟਾਈਮ ਦੀ ਉਡੀਕ ਸੀ ਇਹ ਦਿਨ ਦੀ, ਬਹੁਤ ਟਾਈਮ ਦੀ ਵੇਟ ਸੀ ਇਹ ਦਿਨ ਦੀ, ਅੱਜ ਉਹ ਦਿਨ ਆ ਹੀ ਗਿਆ। ਸਾਡੇ ਗੁਰਮੁਖ ਸਿੰਘ ਦਾ ਵਿਆਹ ਹੈ, ਗੁਰਮੁਖ ਸਿੰਘ ਮਾਨ ਦਾ। ਟੈਂਟੋ ਟੈਂਟੀ ਹੋਇਆ ਪਿਆ ਕੰਮ ਬਾਬੇ, ਟੈਂਟੋ ਟੈਂਟੀ ਹੈ, ਰੌਣਕਾਂ ਪੂਰੀਆਂ ਲੱਗੀਆਂ ਪਈਆਂ। ਫਾਈਨਲੀ ਟੈਂਟ ਲੱਗ ਗਿਆ ਬਾਬੇ, ਐਨ ਵਧੀਆ ਹੈ। ਨਿਆਣਿਆਂ ਨੇ ਰੌਣਕਾਂ ਲਾਈਆਂ ਪਈਆਂ, ਰੌਣਕਾਂ ਪੂਰੀਆਂ। ਤੇ ਘੰਟੇ 'ਚ ਬਾਈਆਂ ਨੇ ਕਰਤਾ ਤਿਆਰ ਪੂਰਾ, ਇੱਕ ਘੰਟੇ ਦੇ ਵਿੱਚ। ਹੁੰਦੇ ਖੁਸ਼ੀਆਂ ਦੇ ਦਿਨ ਬਾਬਿਓ, ਟੈਂਟੋ ਟੈਂਟੀ ਹੋਇਆ ਪਿਆ ਕੰਮ ਹੈ। ਨਿਆਣਿਆਂ ਨੇ ਰੌਣਕ ਮੇਲਾ ਪੂਰਾ ਲਾਇਆ ਪਿਆ। ਘੰਟੇ ਡੇਢ ਘੰਟੇ 'ਚ ਬਾਈ ਉਹਨਾਂ ਨੇ ਟੈਂਟ ਲਾ ਛੱਡਿਆ। ਨਿਆਣਿਆਂ ਨੇ ਬਹੁਤ ਖੱਪ ਪਾਈ ਹੋ ਯਾਰ, ਬਹੁਤ ਖੱਪ ਪਾਈ ਹੋ ਨਿਆਣਿਆਂ ਨੇ, ਬਹੁਤ ਖੱਪ ਪਾਈ ਹੋ ਨਿਆਣਿਆਂ ਨੇ ਯਾਰ, ਬਹੁਤ। ਆਏ ਹਾਏ, ਸਾਗਰ ਦੀ ਵਹੁਟੀ ਵਾਲਾ ਗਾਣਾ ਚੱਲ ਪਿਆ। ਸਿਰਾ ਸਾਗਰ ਹੀ ਸਾਗਰ ਕਮਲਾ ਹੋਇਆ ਫਿਰਦਾ ਸਾਗਰ ਇਹ ਕਿੱਦਾਂ ਬਾਬਿਓ। ਕੜਾਹੀਆਂ, ਪਤੀਲੇ, ਕੌਲੇ, ਕਿਆ ਕੁਛ ਪਿਆ ਉਹ ਯਾਰ, ਨਿਆਣੇ ਕੁਛ ਸੁਣਨ ਨਹੀਂ ਦਿੰਦੇ ਯਾਰ। ਖਾਪੇ ਨੇ ਆਪਣੇ ਪਾਈ ਵੀ, ਮੈਨੂੰ ਆਵਾਜ਼ ਸੁਣਨੀ ਨਹੀਂ ਤੁਹਾਨੂੰ ਮੇਰੀ। ਆਵਾ ਗੌਣ ਖੱਪ ਪਈ ਉਹ ਨਿਆਣਿਆਂ ਨੇ। ਤੇਰੇ ਸੁਪਨੇ ਲੱਗੇ ਆ ਮੈਨੂੰ ਆਉਣ। ਸਿਰਾ ਮਾਹੌਲ ਬਾਬੇ ਪੂਰਾ ਸਿਰਾ ਲੱਗਿਆ ਪਿਆ। ਵੀ ਕਿਰਪਾਨ ਲੈਣ ਆ ਗਏ ਮੁੰਡੇ ਲਈ, ਕਿਰਪਾਨ ਲੈ ਲਈਏ ਬੱਬੇ ਯਾਰ। ਆਹ ਦੇਖੀ ਮੇਰਾ ਭਰਾ, ਆਹ ਖਰਾਬ ਜਿਹਾ ਹੋਇਆ ਮੇਰਾ, ਵਧੀਆ ਜਿਹਾ ਬਣਾ ਦੇ ਗੱਲਬਾਤ ਯਾਰ। ਲੈ ਬਾਬੇ ਉਹ ਕਿਰਪਾਨ ਲੈਣ ਆ ਗਿਆ। ਇਹ ਕਿਰਪਾਨ ਲੈ ਜੀ, ਨਾਲੇ ਹੁਣੇ ਜਾਗੋ ਲਈਏ, ਫਿਰ ਸ਼ਾਮ ਨੂੰ ਟਾਈਮ ਲੱਗਣਾ, ਸਵੇਰ ਨੂੰ ਜਾਣਾ ਹੈ ਮੁੰਡੇ ਨੂੰ ਵਿਆਹਣ ਹੈ। ਕਿਰਪਾਨਾਂ ਬਹੁਤ ਪਈਆਂ
ਇਹ ਦੇਖੋ, ਸਾਰਿਆਂ ਦੇ ਏਦਾਂ ਹੀ ਆ, ਕਿਉਂਕਿ ਇਹ ਭਾਈ ਹੱਥ 'ਚ ਫੜਨੀ ਹੁੰਦੀ ਹੈ, ਰੰਗ ਉਤਰੇ ਜਾਂਦਾ ਤੁਹਾਨੂੰ ਪਤਾ ਹੀ ਹੈ।
ਇਹ। ਹੂੰ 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 ਆ ਯਾਰ ਰੰਗ ਜਿਹਾ ਉਤਰਿਆ ਆਇਆ, ਮੈਂ ਕਿਹਾ ਤਾਂ ਕਰਕੇ ਆਹ ਕਿਰਪਾਨ ਲਈ। ਘੈਂਟ ਆ। ਇੱਕ ਜਾਗੋ ਦੇਖਣੀ ਹੁਣ, ਜਾਗੋ
ਆਹ ਦੇਖੋ ਸਰ, ਠੀਕ ਹੈ।
ਐਦਾਂ ਲਾਈਟਾਂ ਚੱਲਦੀਆਂ ਸਾਰੀਆਂ, ਮਾੜੀ ਕਰਾ ਦੇ ਆ ਵੀ।
ਇੱਕ
ਕਿਆ ਗੱਲਬਾਤ ਆ, ਐਦਾਂ ਲਾਈਟਾਂ ਵਾਲੀਆਂ ਜਾਗੋ ਹੈ।
ਆਹ ਲਓ।
ਆ ਵੀ ਸੋਹਣੀ ਆ ਯਾਰ, ਸਾਫ ਹੀ ਦੇ ਦੀ ਮੇਰਾ ਭਰਾ ਦੇਖ ਕੇ ਯਾਰ, ਨਵੀਂ ਜਿਹੀ।
ਸਾਫ ਜੀ ਦੇ
ਇਹ ਵੀ ਆਪਣਾ ਕਲਚਰ ਹੈ, ਰੀਤਾਂ ਰੋ ਆਪਣੀਆਂ ਰੀਤਾਂ।
ਆਹ ਠੀਕ ਹੈ ਹਨਾ, ਇੱਕ ਆਹ ਦੇ ਦਿੱਤੀ, ਇੱਕ ਉਹ ਪਹਿਲੇ ਨੰਬਰ ਵਾਲੀ ਦੇ ਦਿੱਤੀ, ਠੀਕ ਹੈ।
ਹਾਂ ਦੇ ਦੇ ਮੇਰਾ ਭਰਾ ਵਾਲੀ। ਹਾਂ ਆਹ ਸਹੀ ਆ, ਆਹ ਠੀਕ ਆ ਬਾਬੇ, ਆਹ ਦੇ ਦੇ।
ਆਹ ਕਰਦੀ ਜਾਗੋ ਫਾਈਨਲ ਤੇ ਆਹ ਕਿਰਪਾਨ ਹੋ ਗਈ ਫਾਈਨਲ। ਪੰਗਾ ਪੈ ਗਿਆ, ਉਹ ਜਾਗੋ ਯਾਰ ਬੁੱਕ ਸੀ ਤੇ ਹੁਣ ਹੋਰ ਦੇਖਣ ਲੱਗੇ ਆ। ਕਾਹਲੀ ਬਹੁਤ ਆ, ਕਾਹਲੀ ਮੂਹਰੇ ਏਦਾਂ ਦੇ ਕੰਮ ਹੁੰਦੇ ਹੀ ਆ। ਇਹ ਲਾਈਟ ਘੱਟ ਆ ਯਾਰ,
ਲਾਈਟ ਨਹੀਂ ਘੱਟ ਹੈਗੀ।
ਜਾਗੋਆਂ ਹੀ ਜਾਗੋਆਂ ਪਈਆਂ ਬਾਈ ਉਹਨਾਂ ਕੋਲ।
ਦੇਖੋ ਤਾਂ।
ਠੀਕ ਆ ਠੀਕ ਆ, ਓਕੇ ਆ।